ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਐਵੇਂ ਨਹੀਂ ਕਹਿੰਦੇ ਸੀ ਕਿ ਮੈਂ Bikram Singh Majithia ਨੂੰ ਪੱਕੇ ਹੱਥ ਪਾਏ ਨੇ। ਕਿਸੇ ਗੱਲ ਦੇ ਨਾਲ ਹੀ ਉਹ ਬੋਲਦੇ ਨਜ਼ਰ ਆਉਂਦੇ ਸੀ। ਜਦੋਂ ਦੇ ਉਹ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਜਿੱਤੇ, ਉਦੋਂ ਤੋਂ ਹੀ ਉਹਨਾਂ ਨੇ ਵਿਜੀਲੈਂਸ ਵੱਲੋਂ ਜਿਹੜਾ ਹੈ Bikram Singh Majithia ਖਿਲਾਫ ਜਿਹੜੀ ਹੈ ਪੁੱਛਗਿੱਛ, ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਸੀ। ਜੇਕਰ ਗੱਲ ਕਰੀਏ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਅੰਦਰੋਂ ਅੰਦਰੀ Bikram Singh Majithia ਦੇ ਬਾਰੇ ਜਾਣਕਾਰੀ ਲੈਣੀ ਸ਼ੁਰੂ ਕਰ ਦਿੱਤੀ। ਕਿਸ ਤਰੀਕੇ ਨਾਲ Bikram Singh Majithia ਕੰਮ ਕਰਦਾ ਹੈ, ਕਿਸ ਤਰ੍ਹਾਂ ਤਰੀਕੇ ਨਾਲ Bikram Singh Majithia ਵੱਲੋਂ ਲੁੱਟ ਖਸੁੱਟ ਕੀਤੀ ਜਾਂਦੀ ਹੈ ਤੇ ਕਿਸ ਤਰੀਕੇ ਨਾਲ Bikram Singh Majithia ਨੇ ਆਪਣੇ ਸੱਤਾ ਦੇ ਵਿੱਚ ਰਹਿ ਕੇ ਲੋਕਾਂ ਨਾਲ ਹੇਰਾ ਫੇਰੀਆਂ ਕੀਤੀਆਂ, ਜਿਸ ਦੇ ਨਾਲ ਚੱਲਦੇ ਹੀ Bikram Singh Majithia ਉੱਤੇ ਐਡੀ ਕੁ ਵੱਡੀ ਕਾਰਵਾਈ ਹੋਈ ਹੈ ਕਿ ਹੁਣ Bikram Singh Majithia ਦਾ ਜੇਲ੍ਹ ਦੇ ਵਿੱਚੋਂ ਬਾਹਰ ਆਉਣਾ ਮੁਸ਼ਕਿਲ ਹੋ ਗਿਆ ਹੈ। Bikram Singh Majithia ਦਾ ਕਹਿਣਾ ਹੈ ਕਿ ਬਦਲਾਖੋਰੀ ਦੀ ਰੰਜਿਸ਼ ਹੈ, ਰਾਜਨੀਤਿਕ ਦੀ ਰੰਜਿਸ਼ ਹੈ, ਲੇਕਿਨ ਤੁਹਾਨੂੰ ਦੱਸ ਦਈਏ ਕਿ Bikram Singh Majithia ਦੇ ਖਿਲਾਫ ਵੱਡੇ ਤੱਤ ਯਾਨੀ ਕਿ ਇੱਕ ਵੱਡਾ ਸਬੂਤ ਮਿਲ ਚੁੱਕਾ ਹੈ ਵਿਜੀਲੈਂਸ ਵੱਲੋਂ ਜਿਹੜੀ ਵੱਡੀ ਕਾਰਵਾਈ ਕਰਵਾਈ ਗਈ ਹੈ, ਜਿੱਥੇ ਚਾਲੀ ਹਜ਼ਾਰ ਪੰਨਿਆਂ ਦੀ ਚਾਰਜ ਸ਼ੀਟ ਪੇਸ਼ ਕੀਤੀ ਗਈ, ਉਹਦੇ ਦੇ ਚੱਲਦਿਆਂ ਇੱਕ ਵੱਡਾ ਸਬੂਤ ਪੰਜਾਬ ਸਰਕਾਰ ਤੇ ਦੂਜੇ ਪਾਸੇ ਮੋਹਾਲੀ ਦੀ ਅਦਾਲਤ ਦੇ ਵਿੱਚ ਰੱਖ ਦਿੱਤਾ ਗਿਆ ਹੈ, ਜਿਹਦੇ ਚੱਲਦਿਆਂ Bikram Singh Majithia ਸੱਤ ਸਾਲਾਂ ਲਈ ਜੇਲ੍ਹ ਵਿੱਚ ਜਾ ਸਕਦੇ ਹਨ। ਹਾਲਾਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਕਸਰ ਹੀ ਇਹ ਕਹਿੰਦੇ ਨੇ ਕਿ Bikram Singh Majithia ਜਿਹੜਾ ਹੈ ਉਹਨੂੰ ਅਸੀਂ ਪੱਕੇ ਹੱਥ ਪਾਏ ਨੇ ਤੇ ਲੰਮੇ ਸਮੇਂ ਲਈ ਜੇਲ੍ਹ ਵਿੱਚ ਜਾਵੇਗਾ। ਜਿਸ ਤਰੀਕੇ ਨਾਲ Bikram Singh Majithia ਨੇ ਪੰਜਾਬ ਦੇ ਵਿੱਚ ਜਿਹੜਾ ਹੈ ਘਪਲੇ ਕੀਤੇ, ਸੱਤਾ ਦਾ ਨਜਾਇਜ਼ ਫਾਇਦਾ ਉਠਾਇਆ, ਸੱਤਾ ਵਿੱਚ ਰਹਿ ਕੇ ਨਸ਼ਾ ਤਸਕਰੀਆਂ ਕੀਤੀਆਂ, ਭ੍ਰਿਸ਼ਟਾਚਾਰੀ ਕੀਤੀ, ਕਿਉਂਕਿ ਇਹ ਕੋਈ ਮਾਮਲਾ ਛੋਟਾ ਮੋਟਾ ਨਹੀਂ ਹੈ ਜਿੱਥੇ ਵੱਡੇ ਤੋਂ ਵੱਡੇ ਜਿਹੜੇ ਨੇ ਚਾਰ ਸਰਕਾਰੀ ਮੁਲਾਜ਼ਮ ਵੀ ਇਹਦਾ ਜਿਹੜਾ ਹੈ ਸਬੂਤ ਪੇਸ਼ ਕਰਦੇ ਨਜ਼ਰ ਆਉਂਦੇ ਨੇ। ਜੇਕਰ ਗੱਲ ਕਰੀਏ ਤਾਂ Bikram Singh Majithia ਹੁਣ ਬੱਝੇ ਹੱਥ ਵੀ ਬਾਹਰ ਨਹੀਂ ਆ ਸਕਦਾ, ਜਿੱਥੇ ਵਾਰ-ਵਾਰ Bikram Singh Majithia ਵੱਲੋਂ ਗੁਹਾਰ ਲਗਾਈ ਜਾਂਦੀ ਹੈ ਕਿ ਮੈਨੂੰ ਨਿਆਂ ਹਿਰਾਸਤ ਮਿਲ ਜਾਵੇ ਤੋਂ ਜਿਹੜੀ ਹੈ ਆਜ਼ਾਦੀ ਮਿਲੇ, ਜ਼ਮਾਨਤ ਮਿਲੇ, ਲੇਕਿਨ Bikram Singh Majithia ਉੱਤੇ ਜਿਹੜੀ ਕਾਰਵਾਈ ਕੀਤੀ ਹੈ ਉਹ ਤੁਹਾਨੂੰ ਦੱਸ ਦਿੰਦੇ ਆ। Bikram Singh Majithia ਦੇ ਖਿਲਾਫ ਜਿਹੜੀ ਚਾਲੀ ਹਜ਼ਾਰ ਪੰਨਿਆਂ ਦੀ ਚਾਰਜ ਸ਼ੀਟ ਪੇਸ਼ ਕੀਤੀ ਹੈ, ਉੱਥੇ ਚੌਂਹਠ ਨੰਬਰ ਪੇਜ ਦੇ ਉੱਤੇ ਜਿਹੜਾ ਹੈ ਮੋਹਾਲੀ ਸਥਾਨਕ ਅਦਾਲਤ ਦੇ ਵਿੱਚ ਵੱਡੇ ਸਬੂਤ ਰੱਖ ਦਿੱਤੇ ਗਏ ਨੇ। Bikram Singh Majithia ਦਾ ਇੱਕ ਰਿਸ਼ਤੇਦਾਰ ਵੀ ਕਹਿ ਸਕਦੇ, ਇੱਕ ਦੋਸਤ ਹੈ ਪ੍ਰਭਦੀਪ ਸਿੰਘ ਪੱਟੂ, ਉਹਦੇ ਵੱਲੋਂ ਜਿਹੜਾ ਹੈ ਬੇਲਾ ਕਾਸਾ ਦੀ ਇੱਕ ਕੰਪਨੀ ਬਣਾਈ ਗਈ, ਜਿੱਥੇ ਉਹ ਕੋਸ ਜਿੱਥੇ ਉਹ ਕੋਸਟੋਟੈਂਸੀ ਦਾ ਵੀ ਕੰਮ ਕਰਦੇ ਸੀ ਤੇ ਦੂਸਰੇ ਪਾਸੇ ਕਾਲੇ ਧਨ ਨੂੰ ਕਿਵੇਂ ਚਿੱਟਾ ਕੀਤਾ ਜਾਂਦਾ ਸੀ, ਯਾਨੀ ਕਿ ਬਲੈਕ ਮਨੀ ਕਿਵੇਂ ਵਾਈਟ ਕੀਤੀ ਜਾਂਦੀ ਸੀ। ਉਹ ਇੰਟਰਨੈਸ਼ਨਲ ਕੰਪਨੀ ਹੈ ਮਿਸਟ ਬੁਸ਼ੀ, ਉਹਦੇ ਨਾਲ ਰਲ ਕੇ ਪੰਜਾਹ ਲੱਖ ਉਹਦਾ ਜਿਹੜਾ ਹੈ ਇਹ ਪੰਜਾਹ ਲੱਖ ਰੁਪਇਆ ਉਹਦਾ ਜਿਹੜਾ ਕਿਰਾਇਆ, ਯਾਨੀ ਕਿ ਅੱਠ ਲੱਖ ਰੁਪਈਆ ਉਹਦਾ ਜਿਹੜਾ ਹੈ ਪੰਜਾਹ ਲੱਖ ਰੁਪਈਆ ਉਹਦਾ ਜਿਹੜਾ ਕਿਰਾਇਆ ਲਿਆ ਜਾਂਦਾ ਤੇ ਅੱਠ ਲੱਖ ਤੇਈ ਹਜ਼ਾਰ ਜਿਹੜਾ ਹੈ ਮਤਲਬ ਉਹਦਾ ਇੱਕ ਮਹੀਨੇ ਦਾ ਬਣਦਾ ਹੈ। ਯਾਨੀ ਕਿ ਕਹਿਣ ਦਾ ਮਤਲਬ ਹੈ ਕਿ ਵਿਦੇਸ਼ਾਂ ਦੀਆਂ ਕੰਪਨੀਆਂ ਨਾਲ ਵੀ ਰਲੇ ਹੋਏ ਸੀ ਜਿਹੜੇ ਨੇ ਜਿਹੜੇ Bikram Singh Majithia ਦੇ ਰਿਸ਼ਤੇਦਾਰ ਨੇ ਪ੍ਰਭਦੀਪ ਸਿੰਘ ਪੱਟੂ, ਉਹਨਾਂ ਵੱਲੋਂ ਬੇਲਾ ਕਾਸਾ ਦੀ ਕੰਪਨੀ ਨਾਲ ਰਲ ਕੇ ਇੰਟਰਨੈਸ਼ਨਲ ਕੰਪਨੀਆਂ ਦੇ ਨਾਲ, ਵਿਦੇਸ਼ਾਂ ਦੀਆਂ ਕੰਪਨੀਆਂ ਦੇ ਨਾਲ ਮਿਲ ਕੇ ਜਿਹੜਾ ਹੈ ਸੱਤਾ ਦੀ ਆੜ ਦੇ ਵਿੱਚ ਬਲੈਕ ਮਨੀ ਨੂੰ ਚਿੱਟਾ ਕੀਤਾ ਜਾਂਦਾ ਸੀ। ਬੜੇ ਵੱਡੇ ਰਾਜ ਖੋਲ ਕੇ ਸਾਹਮਣੇ ਆ ਗਏ, ਜਿੱਥੇ ਸਾਬਕਾ ਡਾਇਰੈਕਟਰ ਈਡੀ ਵੀ ਇਹ ਕਹਿੰਦੇ ਨੇ ਕਿ ਇਹ ਕੋਈ ਪੰਜ ਸੌ ਚਾਲੀ ਕਰੋੜ ਦਾ ਮਾਮਲਾ ਨਹੀਂ ਹੈ, ਇਹ ਮਾਮਲਾ ਹੈ ਜਿਹੜਾ ਗਿਆਰਾਂ ਹਜ਼ਾਰ ਕਰੋੜ ਦਾ, ਜਿਹੜਾ ਇੱਕ ਵੱਡਾ Bikram Singh Majithia ਦਾ ਰਾਜ ਖੋਲ ਕੇ ਮੋਹਾਲੀ ਸਥਾਨਕ ਅਦਾਲਤ ਦੇ ਵਿੱਚ ਪੇਸ਼ ਕਰ ਦਿੱਤਾ ਗਿਆ ਹੈ ਵਿਜੀਲੈਂਸ ਵੱਲੋਂ। ਸਰਕਾਰੀ ਜਿਹੜੇ ਨੇ ਉੱਥੋਂ ਦੇ ਵਕੀਲ, ਉਹਨਾਂ ਵੱਲੋਂ ਰੱਖ ਦਿੱਤਾ ਗਿਆ ਹੈ। ਯਾਨੀ ਕਿ ਕਹਿਣ ਦਾ ਮਤਲਬ ਹੈ ਕਿ ਜੋ ਵੀ ਸੱਤਾ ਦੀ ਆੜ ਦੇ ਵਿੱਚ Bikram Singh Majithia ਨੇ ਕੀਤਾ ਹੈ, ਉਹ ਇੱਕ ਦੋ, ਦੋ ਤੋਂ ਚਾਰ, ਚਾਰ ਤੋਂ ਛੇ ਦਿਨਾਂ ਦੇ ਵਿੱਚ ਹੌਲੀ ਹੌਲੀ ਜਿਹੜੇ ਨੇ ਸਬੂਤ ਨਿਕਲ ਕੇ ਸਾਹਮਣੇ ਆਉਣੇ ਸ਼ੁਰੂ ਹੋ ਗਏ ਨੇ। ਜਿਸ ਤਰ੍ਹਾਂ ਪੰਜਾਬ ਦੇ ਵਿੱਚ ਜਿਹੜੇ ਨੇ ਹੁਣ ਵਾਰ-ਵਾਰ ਈਡੀ ਦੇ ਡਾਇਰੈਕਟਰ ਵੱਲੋਂ ਤਾਂ ਕਿਹਾ ਹੀ ਜਾਂਦਾ, ਜਿਹੜੇ ਸਾਬਕਾ ਡਾਇਰੈਕਟਰ ਨੇ ਉਹਨਾਂ ਵੱਲੋਂ ਕਿਹਾ ਹੀ ਜਾਂਦਾ ਹੈ ਕਿ ਇਹ ਪੰਜ ਸੌ ਚਾਲੀ ਦਾ ਨਹੀਂ ਹੈਗਾ, ਇਹ ਗਿਆਰਾਂ ਹਜ਼ਾਰ ਕਰੋੜ ਦਾ ਹੈ। ਲੇਕਿਨ ਹੁਣ ਜਿਹੜਾ ਮਾਮਲਾ ਕੰਪਨੀ ਨੂੰ ਲੈ ਕੇ ਸਾਹਮਣੇ ਆਇਆ ਹੈ, ਜਿਹੜੀ ਬੇਲਾ ਕਾਸਾ ਦੀ ਦੱਸੀ ਜਾਂਦੀ ਹੈ, ਉਹਦੇ ਉੱਤੇ ਵੀ ਹੁਣ ਵੱਡੀ ਕਾਰਵਾਈ ਹੋਵੇਗੀ। ਜਿਸ ਤਰੀਕੇ ਨਾਲ Bikram Singh Majithia ਜਿਹੜੇ ਨੇ ਲੰਮੇ ਸਮੇਂ ਲਈ ਜੇਲ੍ਹ ਦੇ ਵਿੱਚ ਜਾਣਗੇ, ਜਿਸ ਤਰੀਕੇ ਨਾਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਕਸਰ ਹੀ ਕਹਿੰਦੇ ਨਜ਼ਰ ਆਉਂਦੇ ਨੇ।